ਮਾਨਸਿਕ ਤਸਵੀਰ ਦੇਖਣ ਦੀ ਸ਼ਕਤੀ। ਮਾਨਸਿਕ ਤਸਵੀਰ ਦੇਖਣਾ ਇੱਕ ਇਹੋ ਜਿਹੀ ਪ੍ਰਕਿਰਿਆ ਹੈ ਜਿਹੜੀ ਸਾਰੇ ਮਹਾਨ ਉਪਦੇਸ਼ਕ ਅਤੇ ਅਵਤਾਰ ਸਦੀਆਂ ਤੋਂ ਸਿਖਾਉਂਦੇ ਚਲੇ ਆ ਰਹੇ ਹਨ। ਵਰਤਮਾਨ ਯੁੱਗ ਦੇ ਸਾਰੇ ਮਹਾਨ ਉਪਦੇਸ਼ਕ ਵੀ ਇਹੀ ਕਰਦੇ ਹਨ। 1912 ਵਿੱਚ ਚਾਰਲਸ ਹੈਨਲ ਨੇ ਦਾ ਮਾਸਟਰ ਕੀ ਸਿਸਟਮ ਪੁਸਤਕ ਲਿਖੀ ਸੀ। ਇਸ ਪੁਸਤਕ ਵਿੱਚ ਮਾਨਸਿਕ ਤਸਵੀਰ ਦੇਖਣ 'ਚ ਨਿਪੁੰਨ ਬਣਨ ਲਈ 24 ਹਫ਼ਤਾਵਾਰੀ ਅਭਿਆਸ ਦੱਸੇ। ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਗੱਲ ਇਹ ਹੈ ਕਿ ਇਹ ਪੁਸਤਕ ਵਿਚਾਰਾਂ ਦਾ ਸਵਾਮੀ ਬਣਨ 'ਚ ਵੀ ਤੁਹਾਡੀ ਮਦਦ ਕਰੇਗੀ। ਮਾਨਸਿਕ ਤਸਵੀਰ ਦੀ ਪ੍ਰਕਿਰਿਆ ਦੀ ਪ੍ਰਬਲ ਸ਼ਕਤੀ ਦਾ ਕਾਰਨ ਇਹ ਹੈ ਕਿ ਜਦੋਂ ਤੁਹਾਡੇ ਦਿਮਾਗ 'ਚ ਮਨਚਾਹੀ ਚੀਜ਼ਾਂ ਨਾਲ ਤੁਹਾਡੀ ਤਸਵੀਰ ਉਤਪੰਨ ਹੁੰਦੀ ਹੈ ਤਾਂ ਤੁਹਾਡੇ ਮਨ 'ਚ ਇਹੋ ਜਿਹੇ ਵਿਚਾਰ ਤੇ ਭਾਵ ਜਾਗਰਤ ਹੁੰਦੇ ਹਨ ਜਿਵੇਂ ਉਹ ਚੀਜ਼ਾਂ ਇਸੇ ਵੇਲੇ ਤੁਹਾਡੇ ਕੋਲ ਹੋਣ। ਮਾਨਸਿਕ ਤਸਵੀਰ ਦੇਖਣਾ ਬੁਨਿਆਦੀ ਤੌਰ 'ਤੇ ਕੇਂਦਰਿਤ ਪ੍ਰਬਲ ਵਿਚਾਰ ਹਨ ਤੇ ਇਸ ਨਾਲ ਅਸਲ ਤਸਵੀਰ ਜਿੰਨੀ ਹੀ ਪ੍ਰਬਲ ਭਾਵਨਾਵਾਂ ਉਤਪੰਨ ਹੁੰਦੀਆਂ ਹਨ। ਪ੍ਰਬਲ ਮਾਨਸਿਕ ਤਸਵੀਰ ਦੇਖਣ ਵੇਲੇ ਤੁਸੀਂ ਉਸ ਸ਼ਾਸਕਤ ਫ੍ਰੀਕੁਐਂਸੀ ਨੂੰ ਬ੍ਰਹਿਮੰਡ 'ਚ ਭੇਜਦੇ ਹੋ। ਆਕਰਸ਼ਣ ਦਾ ਨਿਯਮ ਇਸ ਪ੍ਰਬਲ ਸੰਕੇਤ ਨੂੰ ਫੜ ਲਵੇਗਾ ਤੇ ਉਹਨਾਂ ਤਸਵੀਰਾਂ 'ਚ ਦਿਖਣ ਵਾਲੀਆਂ ਚੀਜ਼ਾਂ ਨੂੰ ਉਸੇ ਤੌਰ 'ਤੇ ਤੁਹਾਡੇ ਤੱਕ ਪਹੁੰਚਾ ਦੇਵੇਗਾ। ਜੇਕਰ ਤੁਸੀਂ ਆਪਣੇ ਦਿਮਾਗ ਦੇ ਉੱਤੇ ਜ਼ੋਰ ਪਾ ਕੇ ਦੇਖਿਆ ਹੋਵੇ, ਤੁਸੀਂ ਕਈ ਵਾਰ ਸੋਚਦੇ ਹੁੰਦੇ ਹੋ ਜਿਹੜੀ ਚੀਜ਼ ਉਹ ਹੋ ਜਾਂਦੀ ਹੈ। ਜਿਸ ਤੌਰ 'ਤੇ ਤੁਸੀਂ ਉਹਨਾਂ ਨੂੰ ਆਪਣੇ ਦਿਮਾਗ 'ਚ ਦੇਖਿਆ ਸੀ, ਉਸੇ ਤਰ੍ਹਾਂ ਤੁਹਾਨੂੰ ਮਿਲ ਜਾਣਗੀਆਂ। ਡਾਕਟਰ ਡੈਨਿਸ ਬੈਟਲੀ ਇੱਕ ਉਦਾਹਰਨ ਦੇ ਕੇ ਸਮਝਾਉਂਦੇ ਹਨ, ਮੈਂ ਅਪੋਲੋ ਪ੍ਰੋਗਰਾਮ ਤੋਂ ਮਾਨਸਿਕ ਤਸਵੀਰਾਂ ਦੇਖਣ ਦੀ ਪ੍ਰਕਿਰਿਆ ਲਈ ਅਤੇ 1980 ਤੇ 1990 ਦੇ ਦਹਾਕਿਆਂ 'ਚ ਓਲੰਪਿਕ ਪ੍ਰੋਗਰਾਮ 'ਚ ਇਸ ਨੂੰ ਸੰਸਥਾਪਿਤ ਬਣਾਇਆ। ਅਸੀਂ ਇਸ ਦਾ ਨਾਂ ਵਿਜ਼ੂਅਲ ਮੋਟਰ ਰਿਹਰਸਲ ਰੱਖਿਆ। ਜਦੋਂ ਤੁਸੀਂ ਮਾਨਸਿਕ ਤਸਵੀਰ ਦੇਖਦੇ ਹੋ ਤਾਂ ਤੁਸੀਂ ਉਸ ਚੀਜ਼ ਨੂੰ ਸਾਕਾਰ ਕਰ ਲੈਂਦੇ ਹੋ। ਇੱਥੇ ਮਸਤਿਸ਼ਕ ਬਾਰੇ ਇੱਕ ਦਿਲਚਸਪ ਗੱਲ ਦੱਸੀ ਜਾ ਰਹੀ ਹੈ। ਅਸੀਂ ਓਲੰਪਿਕ ਐਥਲੀਟਾਂ ਨੂੰ ਕਿਹਾ ਕਿ ਉਹ ਕੇਵਲ ਆਪਣੇ ਮਨ 'ਚ ਦੌੜਨ ਦੀ ਕਲਪਨਾ ਕਰਨ। ਅਸੀਂ ਉਹਨਾਂ ਦੇ ਸਰੀਰ 'ਤੇ ਇੱਕ ਆਧੁਨਿਕ ਬਾਇਓਫੀਡਬੈਕ ਮਸ਼ੀਨ ਫਿੱਟ ਕਰ ਦਿੱਤੀ। ਅਸਲ ਰੇਸ 'ਚ ਦੌੜਨ ਵੇਲੇ ਉਹ ਜਿਨ੍ਹਾਂ ਮਾਸਪੇਸ਼ੀਆਂ ਦਾ ਇਸਤੇਮਾਲ ਕਰਦੇ ਸਨ, ਮਾਨਸਿਕ ਤਸਵੀਰਾਂ ਦੇਖਣ ਵੇਲੇ ਵੀ ਉਹੀ ਮਾਸਪੇਸ਼ੀਆਂ ਉਸੇ ਲੜੀ 'ਚ ਇਸਤੇਮਾਲ ਹੋਈਆਂ। ਜਿਹੜੀ ਨਾਂ ਭਰੋਸੇਯੋਗ ਲੱਗ ਰਿਹਾ ਸੀ। ਇੰਜ ਕਿਵੇਂ ਹੋ ਸਕਦਾ? ਕਿਉਂਕਿ ਮਸਤਿਸ਼ਕ ਇਸ ਗੱਲ ਨਾਲ ਫਰਕ ਨਹੀਂ ਕਰ ਸਕਦਾ ਕਿ ਤੁਸੀਂ ਕੋਈ ਕੰਮ ਸੱਚਮੁੱਚ ਕਰ ਰਹੇ ਹੋ ਜਾਂ ਸਿਰਫ ਉਸ ਦਾ ਮਾਨਸਿਕ ਅਭਿਆਸ ਕਰ ਰਹੇ ਹੋ। ਜੇਕਰ ਕੋਈ ਚੀਜ਼ ਤੁਹਾਡੇ ਮਸਤਿਸ਼ਕ 'ਚ ਹੈ ਤਾਂ ਉਹ ਤੁਹਾਡੇ ਸਰੀਰ 'ਚ ਵੀ ਹੋਵੇਗੀ। ਖੋਜੀਆਂ ਤੇ ਉਹਨਾਂ ਦੀਆਂ ਖੋਜਾਂ ਬਾਰੇ ਸੋਚੋ। ਰਾਈਟ ਭਰਾ ਤੇ ਹਵਾਈ ਜਹਾਜ਼, ਜਾਰਜ ਈਸਟਮੈਨ ਤੇ ਫਿਲਮ, ਥਾਮਸ ਐਡੀਸਨ ਤੇ ਬਿਜਲੀ ਦਾ ਬੱਲਬ, ਹਰ ਚੀਜ਼ ਦੀ ਖੋਜ ਜਾਂ ਰਚਨਾ ਦਾ ਇਕੱਲਾ ਤਰੀਕਾ ਇਹ ਸੀ ਕਿ ਇੱਕ ਵਿਅਕਤੀ ਨੇ ਆਪਣੇ ਦਿਮਾਗ 'ਚ ਉਸ ਦੀ ਤਸਵੀਰ ਦੇਖੀ। ਉਸ ਨੇ ਸਪੱਸ਼ਟ ਤਸਵੀਰ ਦੇਖੀ। ਜਦੋਂ ਉਹ ਤਸਵੀਰ ਉਸ ਦੇ ਦਿਮਾਗ 'ਚ ਬੈਠ ਗਈ ਤਾਂ ਬ੍ਰਹਿਮੰਡ ਦੀਆਂ ਸਾਰੀਆਂ ਸ਼ਕਤੀਆਂ ਉਸ ਚੀਜ਼ ਨੂੰ ਉਸ ਦੇ ਮਾਧਿਅਮ ਨਾਲ ਦੁਨੀਆ 'ਚ ਲੈ ਆਈ। ਇਹ ਲੋਕ ਰਹੱਸ ਜਾਣਦੇ ਸਨ। ਆਦਰਸ਼ 'ਚ ਇਹਨਾਂ ਲੋਕਾਂ ਦੀ ਪੂਰਨ ਆਸਥਾ ਸੀ। ਉਹ ਬ੍ਰਹਿਮੰਡ ਦਾ ਲੀਵਰੇਜ ਕਰਨ ਤੇ ਖੋਜ ਨੂੰ ਮੂਰਤ ਰੂਪ 'ਚ ਸਾਕਾਰ ਕਰਨ ਦੀ ਆਪਣੀ ਅੰਦਰਲੀ ਸ਼ਕਤੀ ਨੂੰ ਜਾਣਦੇ ਸਨ। ਉਹਨਾਂ ਦੀ ਆਸਥਾ ਤੇ ਕਲਪਨਾ ਦੇ ਕਾਰਨ ਮਨੁੱਖੀ ਜਾਤੀ ਦਾ ਵਿਕਾਸ ਹੋਇਆ। ਅਸੀਂ ਹਰ ਦਿਨ ਉਹਨਾਂ ਦੇ ਰਚਨਾਤਮਕ ਦਿਮਾਗ ਦੀਆਂ ਖੋਜਾਂ ਦਾ ਫਾਇਦਾ ਚੁੱਕਦੇ ਹਾਂ। ਹੋ ਸਕਦਾ ਹੈ ਤੁਸੀਂ ਇਹ ਸੋਚੋ, ਮੇਰੇ ਕੋਲ ਇਹਨਾਂ ਮਹਾਨ ਖੋਜੀਆਂ ਵਰਗਾ ਦਿਮਾਗ ਨਹੀਂ ਹੈ। ਹੋ ਸਕਦਾ ਹੈ ਤੁਸੀਂ ਇਹ ਸੋਚੋ, ਉਹ ਇਹਨਾਂ ਚੀਜ਼ਾਂ ਦੀ ਕਲਪਨਾ ਕਰ ਸਕਦੇ ਸਨ, ਲੇਕਿਨ ਮੈਂ ਨਹੀਂ। ਕੋਈ ਵੀ ਚੀਜ਼ ਸੱਚਾਈ ਨਾਲ ਇਸ ਤੋਂ ਜ਼ਿਆਦਾ ਦੂਰ ਨਹੀਂ ਹੋ ਸਕਦੀ। ਜਦੋਂ ਤੁਸੀਂ ਰਹੱਸ ਦੇ ਗਿਆਨ ਦੀ ਇਸ ਮਹਾਨ ਖੋਜ 'ਚ ਅੱਗੇ ਵਧੋਗੇ ਤਾਂ ਤੁਹਾਨੂੰ ਪਤਾ ਚੱਲੇਗਾ ਕਿ ਤੁਹਾਡੇ ਕੋਲ ਨਾ ਸਿਰਫ ਉਹਨਾਂ ਵਰਗਾ ਦਿਮਾਗ ਹੈ, ਬਲਕਿ ਉਸ ਤੋਂ ਵੀ ਬਹੁਤ ਜ਼ਿਆਦਾ ਹੈ। ਮਾਈਕ ਡੂਲੀ ਕਹਿੰਦੇ ਹੈ, ਮਾਨਸਿਕ ਤਸਵੀਰ ਦੇਖਣ ਵੇਲੇ ਜਦੋਂ ਤੁਸੀਂ ਆਪਣੇ ਦਿਮਾਗ 'ਚ ਕਲਪਨਾ ਕਰੋ ਤਾਂ ਹਮੇਸ਼ਾ ਸਿਰਫ ਅੰਤਮ ਨਤੀਜੇ 'ਤੇ ਧਿਆਨ ਕੇਂਦਰਿਤ ਕਰੋ। ਇੱਕ ਉਦਾਹਰਨ ਦੇਖੋ। ਆਪਣੇ ਹੱਥ ਦੇ ਪਿਛਲੇ ਹਿੱਸੇ ਨੂੰ ਦੇਖੋ। ਹੁਣੇ ਦੇਖੋ। ਆਪਣੇ ਹੱਥਾਂ ਦੇ ਪਿਛਲੇ ਹਿੱਸੇ ਨੂੰ ਸੱਚਮੁੱਚ ਦੇਖੋ। ਆਪਣੀ ਚਮੜੀ ਦਾ ਰੰਗ, ਝੁਰੜੀਆਂ, ਨਾੜਾਂ, ਅੰਗੂਠੀਆਂ, ਨਹੁੰ, ਇਹਨਾਂ ਸਾਰੇ ਵੇਰਵੇ ਨੂੰ ਮਨ 'ਚ ਬਿਠਾ ਲਓ। ਹੁਣ ਅੱਖਾਂ ਬੰਦ ਕਰਨ ਤੋਂ ਪਹਿਲਾਂ ਆਪਣੇ ਹੱਥਾਂ ਤੇ ਉਂਗਲੀਆਂ ਨੂੰ ਆਪਣੀ ਮਨਚਾਹੀ ਨਵੀਂ ਕਾਰ ਦੇ ਸਟੀਅਰਿੰਗ ਵੀਲ 'ਤੇ ਦੇਖੋ। ਤੁਸੀਂ ਯਕੀਨ ਮੰਨੋਗੇ, ਉਹ ਸਭ ਕੁਝ ਦਿਮਾਗ ਦੇ ਵਿੱਚ ਬੈਠ ਜਾਊਗਾ। ਡਾਕਟਰ ਜੋ ਬਟਾਲ ਕਹਿੰਦੇ ਆ, ਇਹ ਖੁਦ ਦਾ ਬਣਾਇਆ ਅਨੁਭਵ ਹੈ। ਇਹ ਇੰਨਾ ਵਾਸਤਵਿਕ ਲੱਗਦਾ ਹੈ ਕਿ ਤੁਹਾਨੂੰ ਕਾਰ ਦੀ ਲੋੜ ਹੀ ਮਹਿਸੂਸ ਨਹੀਂ ਹੁੰਦੀ, ਬਲਕਿ ਇੰਜ ਮਹਿਸੂਸ ਹੁੰਦਾ ਹੈ ਜਿਵੇਂ ਇਹ ਤੁਹਾਡੇ ਕੋਲ ਪਹਿਲਾਂ ਤੋਂ ਹੀ ਹੈ। ਡਾਕਟਰ ਵਿਟਾਲ ਦੇ ਸ਼ਬਦ ਉਸ ਜਗ੍ਹਾ ਦਾ ਬਿਹਤਰੀਨ ਸਾਰ ਦੱਸਦੇ ਹਨ ਜਿੱਥੇ ਤੁਸੀਂ ਮਾਨਸਿਕ ਤਸਵੀਰ ਦੇਖਣ ਵੇਲੇ ਆਪਣੇ ਆਪ ਨੂੰ ਪਹੁੰਚਾਉਣਾ ਚਾਹੁੰਦੇ ਹੋ। ਜਦੋਂ ਤੁਹਾਨੂੰ ਭੌਤਿਕ ਜਗਤ 'ਚ ਅੱਖਾਂ ਖੋਲ੍ਹਣ 'ਤੇ ਝਟਕਾ ਲੱਗੇ, ਉਦੋਂ ਜਾਣ ਲਓ ਕਿ ਤੁਹਾਡੀ ਤਸਵੀਰ ਸਾਕਾਰ ਬਣ ਚੁੱਕੀ ਹੈ। ਉਹ ਅਵਸਥਾ, ਉਹ ਜਗ੍ਹਾ ਸੱਚੀ ਹੈ। ਇਹ ਉਹ ਖੇਤਰ ਹੈ ਜਿੱਥੇ ਹਰ ਚੀਜ਼ ਦੀ ਰਚਨਾ ਹੁੰਦੀ ਹੈ। ਭੌਤਿਕ ਪ੍ਰਗਟੀਕਰਨ ਤਾਂ ਰਚਨਾ ਦੇ ਅਸਲ ਖੇਤਰ ਦਾ ਸਿਰਫ ਸਿੱਟਾ ਹੈ। ਤੁਹਾਨੂੰ ਹੁਣ ਉਸ ਚੀਜ਼ ਦੀ ਲੋੜ ਮਹਿਸੂਸ ਨਹੀਂ ਹੋਵੇਗੀ, ਕਿਉਂਕਿ ਤੁਸੀਂ ਮਾਨਸਿਕ ਤਸਵੀਰ ਰਾਹੀਂ ਸਿਰਜਣ ਦੇ ਵਾਸਤਵਿਕ ਖੇਤਰ 'ਚ ਪੁੱਜ ਚੁੱਕੇ ਹੋ ਤੇ ਉਸ ਨੂੰ ਮਹਿਸੂਸ ਕਰ ਚੁੱਕੇ ਹੋ। ਉਸ ਖੇਤਰ 'ਚ ਤੁਹਾਡੇ ਕੋਲ ਹਰ ਚੀਜ਼ ਇਸੇ ਵੇਲੇ ਹੈ। ਜਦੋਂ ਤੁਸੀਂ ਉਸ ਨੂੰ ਮਹਿਸੂਸ ਕਰ ਲੈਂਦੇ ਹੋ ਤਾਂ ਤੁਹਾਨੂੰ ਉਹ ਮਿਲ ਜਾਵੇਗੀ। ਜੈਕ ਕੈਨਫੀਲਡ ਕੀ ਕਹਿੰਦੇ ਹੈ?
ਸੱਚ ਤਾਂ ਇਹ ਹੈ ਕਿ ਆਕਰਸ਼ਣ ਤਸਵੀਰ ਜਾਂ ਵਿਚਾਰ ਤੋਂ ਨਹੀਂ, ਬਲਕਿ ਭਾਵਨਾ ਤੋਂ ਉਤਪੰਨ ਹੁੰਦਾ ਹੈ। ਬਹੁਤੇ ਲੋਕ ਸੋਚਦੇ ਹਨ, ਜੇਕਰ ਮੈਂ ਸਕਾਰਾਤਮਕ ਵਿਚਾਰ ਸੋਚਣ ਲੱਗਾ ਜਾਂ ਆਪਣੀ ਮਨਚਾਹੀ ਚੀਜ਼ ਦੇ ਬਤੌਰ ਮਾਲਕ ਆਪਣੀ ਤਸਵੀਰ ਨੂੰ ਦੇਖਣ ਲੱਗਾ ਤਾਂ ਇਹ ਕਾਫੀ ਹੈ। ਲੇਕਿਨ ਜੇਕਰ ਇਸ ਦੇ ਨਾਲ ਤੁਸੀਂ ਸਮਰਿੱਧੀ, ਪ੍ਰੇਮ ਜਾਂ ਖੁਸ਼ੀ ਦੀ ਭਾਵਨਾ ਮਹਿਸੂਸ ਨਹੀਂ ਕਰਦੇ ਤਾਂ ਆਕਰਸ਼ਣ ਦੀ ਸ਼ਕਤੀ ਉਤਪੰਨ ਨਹੀਂ ਹੋਵੇਗੀ। ਬੌਬ ਡੋਜ਼ਲ ਕੀ ਕਹਿੰਦੇ ਹੈ? ਤੁਸੀਂ ਉਸ ਕਾਰ 'ਚ ਸੱਚਮੁੱਚ ਬੈਠਣ ਦੀ ਭਾਵਨਾ ਮਹਿਸੂਸ ਕਰੋ, ਕਾਸ਼ ਉਹ ਕਾਰ ਮੈਨੂੰ ਮਿਲ ਜਾਏ ਜਾਂ ਕਿਸੇ ਦਿਨ ਮੇਰੇ ਕੋਲ ਉਹ ਕਾਰ ਹੋਵੇਗੀ ਦੀ ਭਾਵਨਾ ਨਹੀਂ, ਕਿਉਂਕਿ ਇਹ ਉਸ ਨਾਲ ਜੁੜੀ ਇੱਕ ਬਹੁਤ ਨਿਸ਼ਚਿਤ ਭਾਵਨਾ ਹੈ। ਤੁਹਾਡੀ ਇਹ ਭਾਵਨਾ ਵਰਤਮਾਨ 'ਚ ਨਹੀਂ, ਭਵਿੱਖ 'ਚ ਹੈ। ਜੇਕਰ ਤੁਸੀਂ ਇਸੇ ਭਾਵਨਾ ਨੂੰ ਮਹਿਸੂਸ ਕਰਦੇ ਰਹੋਗੇ ਤਾਂ ਤੁਹਾਡੀ ਮਨਚਾਹੀ ਕਾਰ ਹਮੇਸ਼ਾ ਭਵਿੱਖ 'ਚ ਹੀ ਅਟਕੀ ਰਹੇਗੀ। ਕਹਿਣ ਦਾ ਮਤਲਬ ਹੈ, ਕੋਈ ਵੀ ਚੀਜ਼ਾਂ ਨੂੰ ਇਹ ਕਹਿ ਕੇ ਨਾ ਮੰਗੋ ਕਿ ਮੈਨੂੰ ਮਿਲ ਜਾਵੇ, ਉਹ ਇਹ ਕਹਿ ਕੇ ਮੰਗੋ ਕਿ ਉਹ ਮੇਰੇ ਕੋਲ ਹੈ। ਯਕੀਨ ਕਰੋ, ਭਰੋਸਾ ਕਰੋ। ਮਾਈਕਲ ਬੈਕਵਥ ਕੀ ਕਹਿੰਦੇ ਹੈ? ਹੁਣ ਉਹ ਭਾਵਨਾ ਤੇ ਮਾਨਸਿਕ ਤਸਵੀਰ ਇੱਕ ਦਰਵਾਜ਼ਾ ਖੋਲ੍ਹ ਦੇਵੇਗੀ ਜਿਸ ਨਾਲ ਬ੍ਰਹਿਮੰਡ ਦੀ ਸ਼ਕਤੀ ਪ੍ਰਗਟ ਹੋਣ ਲੱਗੇਗੀ। ਇਹ ਸ਼ਕਤੀ ਕੀ ਹੈ, ਇਹ ਮੈਂ ਨਹੀਂ ਦੱਸ ਸਕਦਾ, ਮੈਂ ਤਾਂ ਬਸ ਇੰਨਾ ਜਾਣਦਾ ਹਾਂ ਕਿ ਇਹ ਹੈ। ਜੈਕ ਕੈਨਫੀਲਡ ਕਹਿੰਦੇ ਹੈ, ਸਾਡਾ ਕੰਮ ਕਿਵੇਂ ਦਾ ਅਨੁਮਾਨ ਲਗਾਉਣਾ ਨਹੀਂ ਹੈ, ਕੀ ਦੇ ਸਮਰਪਣ ਤੇ ਵਿਸ਼ਵਾਸ ਨਾਲ ਕਿਵੇਂ ਤੋਂ ਆਪਣੇ ਆਪ ਪ੍ਰਗਟ ਹੋ ਜਾਵੇਗਾ। ਮਾਈਕ ਡੂਲੀ ਕਹਿੰਦੇ ਹੈ, ਕਿਵੇਂ ਬ੍ਰਹਿਮੰਡ ਦੀ ਸਲਤਨਤ ਹੈ। ਇਹ ਤੁਹਾਡੇ ਤੇ ਤੁਹਾਡੇ ਸੁਪਨਿਆਂ ਦੇ ਵਿਚਕਾਰ ਦਾ ਸਭ ਤੋਂ ਛੋਟੇ, ਤੀਬਰ, ਤੇਜ਼ ਤੇ ਮਿਲਾਪੜੇ ਤਰੀਕੇ ਨੂੰ ਹਮੇਸ਼ਾ ਜਾਣਦਾ ਹੈ। ਡਾਕਟਰ ਜੋ ਬਿਟਾਲ, ਜੇਕਰ ਤੁਸੀਂ ਇਸ ਨੂੰ ਬ੍ਰਹਿਮੰਡ 'ਤੇ ਛੱਡ ਦਿੰਦੇ ਹੋ ਤਾਂ ਤੁਸੀਂ ਮਿਲਣ ਵਾਲੀਆਂ ਚੀਜ਼ਾਂ ਨੂੰ ਦੇਖ ਕੇ ਹੈਰਾਨ ਰਹਿ ਜਾਵੋਗੇ। ਇਹ ਉਹ ਜਗ੍ਹਾ ਹੈ ਜਿੱਥੇ ਜਾਦੂ ਤੇ ਚਮਤਕਾਰ ਹੁੰਦੇ ਹਨ। ਰਹੱਸ ਦੇ ਸਾਰੇ ਟੀਚਰ ਉਹਨਾਂ ਤੱਤਾਂ ਦੇ ਬਾਰੇ 'ਚ ਜਾਣਦੇ ਹਨ ਜਿਨ੍ਹਾਂ ਨੂੰ ਤੁਸੀਂ ਤਸਵੀਰ ਦੇਖਣ ਵੇਲੇ ਜਾਗਰਤ ਕਰਦੇ ਹੋ। ਤੁਸੀਂ ਆਪਣੇ ਮਸਤਿਸ਼ਕ 'ਚ ਤਸਵੀਰ ਦੇਖ ਤੇ ਉਸ ਨੂੰ ਮਹਿਸੂਸ ਕਰਦੇ ਹੋ ਤਾਂ ਤੁਸੀਂ ਆਪਣੇ ਆਪ ਨੂੰ ਇਹ ਯਕੀਨ ਦਿਲਾਓ ਕਿ ਉਹ ਚੀਜ਼ ਤੁਹਾਡੇ ਕੋਲ ਇਸੇ ਵੇਲੇ ਆ ਚੁੱਕੀ ਹੈ। ਤੁਸੀਂ ਬ੍ਰਹਿਮੰਡ 'ਚ ਵੀ ਵਿਸ਼ਵਾਸ ਤੇ ਆਸਥਾ ਪ੍ਰਗਟ ਕਰ ਸਕਦੇ ਹੋ, ਕਿਉਂਕਿ ਤੁਸੀਂ ਅੰਤਿਮ ਨਤੀਜੇ 'ਤੇ ਧਿਆਨ ਕੇਂਦਰਿਤ ਕਰ ਰਹੇ ਹੋ ਅਤੇ ਉਸ ਦੀਆਂ ਭਾਵਨਾਵਾਂ ਨੂੰ ਮਹਿਸੂਸ ਕਰ ਸਕਦੇ ਹੋ, ਲੇਕਿਨ ਇਸ ਗੱਲ 'ਤੇ ਜ਼ਰਾ ਵੀ ਧਿਆਨ ਨਹੀਂ ਦੇ ਰਹੇ ਕਿ ਇੰਜ ਕਿਵੇਂ ਹੋਵੇਗਾ। ਤੁਹਾਡੀ ਮਾਨਸਿਕ ਤਸਵੀਰ ਪੂਰਨਤਾ ਦੀ ਹੁੰਦੀ ਹੈ। ਤੁਹਾਡੀਆਂ ਭਾਵਨਾਵਾਂ ਉਸ ਚੀਜ਼ ਨੂੰ ਸਾਕਾਰ ਰੂਪ 'ਚ ਦੇਖਦੀਆਂ ਹਨ। ਤੁਹਾਡਾ ਮਸਤਿਸ਼ਕ ਤੇ ਤੁਹਾਡੇ ਅਸਤਿਤਵ ਦੀ ਸਮੁੱਚੀ ਅਵਸਥਾ ਉਸ ਨੂੰ ਇਸ ਤਰ੍ਹਾਂ ਦੇਖਦੀ ਹੈ ਜਿਵੇਂ ਉਹ ਪਹਿਲਾਂ ਹੀ ਸਾਕਾਰ ਹੋਵੇ। ਇਹੀ ਮਾਨਸਿਕ ਤਸਵੀਰ ਦੇਖਣ ਦੀ ਕਲਾ ਹੈ।
ਡਾਕਟਰ ਜੋਬ ਟਾਲ, ਤੁਹਾਨੂੰ ਇਹ ਕੰਮ ਹਰ ਦਿਨ ਕਰਨਾ ਚਾਹੀਦਾ ਹੈ, ਲੇਕਿਨ ਇਹ ਕਦੇ ਬੋਝ ਨਹੀਂ ਲੱਗਣਾ ਚਾਹੀਦਾ। ਰਹੱਸ ਦੇ ਪ੍ਰਯੋਗ 'ਚ ਸੱਚਮੁੱਚ ਮਹੱਤਵਪੂਰਨ ਇਹ ਹੈ ਕਿ ਤੁਹਾਨੂੰ ਚੰਗਾ ਮਹਿਸੂਸ ਹੋਣਾ ਚਾਹੀਦਾ ਹੈ। ਤੁਹਾਨੂੰ ਇਸ ਪੂਰੀ ਪ੍ਰਕਿਰਿਆ ਦਾ ਆਨੰਦ ਮਹਿਸੂਸ ਕਰਨਾ ਚਾਹੀਦਾ ਹੈ। ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਖੁਸ਼ੀ ਅਤੇ ਬਰਾਬਰਤਾ ਮਹਿਸੂਸ ਕਰਨਾ ਚਾਹੀਦਾ ਹੈ। ਹਰ ਵਿਅਕਤੀ 'ਚ ਮਾਨਸਿਕ ਤਸਵੀਰ ਦੇਖਣ ਦੀ ਸ਼ਕਤੀ ਹੁੰਦੀ ਹੈ। ਆਓ ਮੈਂ ਇੱਕ ਕਿਚਨ ਦੀ ਦਿਮਾਗੀ ਤਸਵੀਰ ਬਣਾ ਕੇ ਤੁਹਾਡੇ ਸਾਹਮਣੇ ਇਹ ਸਾਬਿਤ ਕਰ ਦਿੰਦਾ ਹਾਂ। ਇਹ ਕੰਮ ਕਰਨ ਲਈ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆਪਣੇ ਕਿਚਨ ਦੇ ਸਾਰੇ ਵਿਚਾਰ ਆਪਣੇ ਦਿਮਾਗ 'ਚ ਕੱਢਣੇ ਹੋਣਗੇ। ਆਪਣੇ ਕਿਚਨ ਬਾਰੇ ਜ਼ਰਾ ਵੀ ਨਾ ਸੋਚੋ। ਆਪਣੇ ਕਿਚਨ, ਇਸ ਦੇ ਕੱਪਬੋਰਡ, ਇਸ ਦਾ ਫਰਿੱਜ, ਇਸ ਦਾ ਓਵਨ, ਇਸ ਦਾ ਟਾਈਲਸ ਅਤੇ ਰੰਗ ਰੋਸ਼ਨ ਦੀਆਂ ਤਸਵੀਰਾਂ ਆਪਣੇ ਦਿਮਾਗ ਤੋਂ ਪੂਰੀ ਤਰ੍ਹਾਂ ਬਾਹਰ ਕੱਢ ਦਿਓ। ਆਪਣੇ ਦਿਮਾਗ 'ਚ ਆਪਣੇ ਕਿਚਨ ਦੀਆਂ ਤਸਵੀਰਾਂ ਦੇਖੋ, ਮਤਲਬ ਦਿਖੀਆਂ ਤੁਹਾਨੂੰ? ਹਾਂ, ਦਿਖੀਆਂ। ਤੁਸੀਂ ਹੁਣੇ-ਹੁਣੇ ਮਾਨਸਿਕ ਤਸਵੀਰ ਦੇਖ ਲਈ ਹੈ। ਹਰ ਵਿਅਕਤੀ ਮਾਨਸਿਕ ਤਸਵੀਰ ਦੇਖਦਾ ਹੈ, ਭਾਵੇਂ ਉਸ ਨੂੰ ਇਹ ਗੱਲ ਪਤਾ ਹੋਵੇ ਜਾਂ ਨਾ। ਮਾਨਸਿਕ ਤਸਵੀਰਾਂ ਦੇਖਣਾ ਸਫਲਤਾ ਦਾ ਮਹਾਨ ਰਹੱਸ ਹੈ। ਜਿਵੇਂ ਮੈਂ ਤੁਹਾਨੂੰ ਕਿਹਾ ਸੀ ਵੀ ਉਹ ਚੀਜ਼ਾਂ ਬਾਹਰ ਕੱਢ ਦਿਓ, ਪਰ ਤੁਸੀਂ ਜਿਵੇਂ ਜਿਵੇਂ ਮੈਂ ਚੀਜ਼ਾਂ ਦੇ ਨਾਮ ਲਈ ਗਿਆ, ਉਹ ਚੀਜ਼ਾਂ ਉਵੇਂ ਉਵੇਂ ਤੁਹਾਨੂੰ ਪਿਕਚਰ ਦੇ ਵਿੱਚ ਆਉਂਦੀਆਂ ਰਹੀਆਂ। ਜਿਵੇਂ ਮੈਂ ਕਿਹਾ ਫਰਿੱਜ ਬਾਹਰ ਕੱਢ ਦਿਓ, ਟਾਈਲਾਂ ਦਾ ਰੰਗ ਬਾਹਰ ਕੱਢ ਦਿਓ, ਤਾਂ ਚਿੱਤਰ ਬਣਾਉਣੇ ਬਹੁਤ ਜ਼ਰੂਰੀ ਹੈ। ਇੱਦਾਂ ਹੀ ਆਪਣੀ ਮਨਚਾਹੀਆਂ ਚੀਜ਼ਾਂ ਦੇ ਦਿਮਾਗ 'ਚ ਚਿੱਤਰ ਬਣਾਓ, ਜਿਵੇਂ ਕਾਰ ਖਰੀਦਣੀ ਹੈ, ਮੈਨੂੰ ਪੈਸਾ ਚਾਹੀਦਾ, ਕਿੰਨਾ ਚਾਹੀਦਾ, ਕਿਹੜੀ ਜੋਬ, ਉਹਦੀ ਯੂਨੀਫਾਰਮ ਕੀ ਹੈ, ਸਾਰਾ ਕੁਝ ਆਪਣੀ ਚਿੱਤਰ ਬਣਾਓ, ਪ੍ਰੋਗਰਾਮ ਬਣਾਓ। ਇੱਥੇ ਮਾਨਸਿਕ ਤਸਵੀਰ ਦੇਖਣ ਬਾਰੇ ਇੱਕ ਟੋਟਕਾ ਜਾਂ ਟਿਪ ਦਿੱਤੀ ਜਾ ਰਹੀ ਹੈ, ਜੋ ਡਾਕਟਰ ਜੌਨ ਆਪਣੇ ਐਕਸਪੀਰੀਅੰਸ ਸੈਮੀਨਾਰਾਂ 'ਚ ਦਿੰਦੇ ਹਨ। ਜੌਨ ਕਹਿੰਦੇ ਹਨ ਕਿ ਜੇਕਰ ਤੁਸੀਂ ਆਪਣੇ ਦਿਮਾਗ 'ਚ ਕੋਈ ਸਥਿਰ ਤਸਵੀਰ ਬਣਾਉਂਦੇ ਹੋ ਤਾਂ ਉਸ ਨੂੰ ਕਾਇਮ ਰੱਖਣਾ ਮੁਸ਼ਕਲ ਹੋ ਸਕਦਾ ਹੈ। ਇਸ ਲਈ ਸਕਰੀਏ ਤਸਵੀਰ ਬਣਾਓ ਅਤੇ ਉਸ ਵਿੱਚ ਬਹੁਤੀਆਂ ਹਰਕਤਾਂ ਭਰ ਲਓ। ਉਦਾਹਰਨ ਲਈ, ਦੁਬਾਰਾ ਆਪਣੇ ਕਿਚਨ ਦੀ ਕਲਪਨਾ ਕਰੋ ਅਤੇ ਇਸ ਬਾਰੇ ਕਲਪਨਾ ਕਰੋ ਕਿ ਤੁਸੀਂ ਕਿਚਨ 'ਚ ਦਾਖਲ ਹੋ ਰਹੇ ਹੋ, ਫਰਿੱਜ ਤੱਕ ਜਾ ਰਹੇ ਹੋ, ਉਸ ਦੇ ਹੈਂਡਲ 'ਤੇ ਹੱਥ ਰੱਖ ਲਿਆ ਹੈ, ਦਰਵਾਜ਼ਾ ਖੋਲ੍ਹ ਲਿਆ ਹੈ, ਅੰਦਰ ਦੇਖ ਲਿਆ, ਠੰਡੇ ਪਾਣੀ ਦੀ ਬੋਤਲ ਲੱਭ ਲਈ। ਅੰਦਰ ਹੱਥ ਪਾ ਕੇ ਬੋਤਲ ਚੱਕੋ। ਬੋਤਲ ਫੜਦੇ ਸਮੇਂ ਤੁਸੀਂ ਆਪਣੇ ਹੱਥ 'ਚ ਇਸ ਦੀ ਠੰਡਕ ਮਹਿਸੂਸ ਕਰ ਸਕਦੇ ਹੋ। ਤੁਹਾਡੇ ਇੱਕ ਹੱਥ 'ਚ ਪਾਣੀ ਦੀ ਬੋਤਲ ਹੈ, ਦੂਜੇ ਹੱਥ 'ਚ ਤੁਸੀਂ ਫਰਿੱਜ ਦਾ ਦਰਵਾਜ਼ਾ ਬੰਦ ਕਰਦੇ ਹੋ। ਹੁਣ ਜਦੋਂ ਤੁਸੀਂ ਵੇਰਵੇ ਅਤੇ ਗਤੀ ਨਾਲ ਆਪਣੇ ਕਿਚਨ ਦੀ ਤਸਵੀਰ ਬਣਾ ਲਈ, ਤਾਂ ਇਸ ਨੂੰ ਦੇਖਣ 'ਤੇ ਕਾਇਮ ਰੱਖਣਾ ਜ਼ਿਆਦਾ ਸੌਖਾ ਹੈ ਜਾਂ ਔਖਾ ਹੈ? ਤੁਸੀਂ ਕਮੈਂਟਾਂ ਵਿੱਚ ਆਪ ਦੱਸਿਓ। ਸਾਡੇ ਸਾਰਿਆਂ 'ਚ ਇੰਨੀ ਜ਼ਿਆਦਾ ਸ਼ਕਤੀ ਹੈ, ਸੰਭਾਵਨਾ ਹੈ ਕਿ ਸਾਨੂੰ ਉਹਨਾਂ ਦਾ ਅਹਿਸਾਸ ਹੀ ਨਹੀਂ। ਮਾਨਸਿਕ ਤਸਵੀਰ ਦੇਖਣਾ ਇੰਨੀ ਮਹਾਨਤਮ ਸ਼ਕਤੀਆਂ 'ਚੋਂ ਇੱਕ ਹੈ।
ਸਾਰੇ ਜਿੰਨੇ ਵੀ ਮੇਰੀ ਆਡੀਓ ਨੂੰ ਸੁਣਦੇ ਆ ਜਾਂ ਕੋਈ ਵੀ ਕਿਤਾਬਾਂ ਪੜ੍ਹਦਾ, the secret of ਰਹੱਸ ਕਿਤਾਬ ਪੜ੍ਹੀ ਹੈ, ਤਾਂ ਆਪਣੇ ਫਿਊਚਰ ਪਲਾਨ ਬਾਰੇ ਸੋਚੋ, ਮਾਨਸਿਕ ਤਸਵੀਰਾਂ ਬਣਾਓ, ਆਪਣਾ ਵਿਜ਼ਨ ਬੋਰਡ ਬਣਾਓ ਅਤੇ ਉਹਦੇ ਉੱਤੇ ਕੰਮ ਕਰੋ, ਖੁਸ਼ੀ ਖੁਸ਼ੀ ਨਾਲ ਕਰੋ, ਤੁਹਾਨੂੰ ਉਹ ਸਭ ਚੀਜ਼ਾਂ ਮਿਲਣਗੀਆਂ ਜੋ ਤੁਸੀਂ ਪਾਉਣਾ ਚਾਹੁੰਦੇ ਹੋ। ਸਤਿ ਸ਼੍ਰੀ ਅਕਾਲ ਜੀ।